ਦੀ ਸੱਚਾਈ ਉਹ ਬਿਆਨ ਕਰਨ ਲੱਗਾ। ਕੌਣ ਕਿਸੇ ਦੀ ਸੁਣਦਾ ਇੱਥੇ, ਹਰ ਕੋਈ ਆਪਣਾ ਹੀ ਢੋਲ ਵਜਾਈ ਜਾਂਦਾ। ਮੁਰਗੇ ਬੱਕਰੇ ਤਾਂ ਗੱਲ ਪੁਰਾਣੀ, ਅੱਜ ਕੱਲ ਬੰਦਾ ਹੀ ਬੰਦੇ ਨੂੰ ਖਾਈ ਜਾਂਦਾ। ਸੇ ਤਾੜੀ ਫਿਰ ਖੁੱਲ ਕੇ ਵਜਾਇਆ ਕਰੋ ਜੀ। ਸੋ ਕਹਿੰਦੇ ਆ, ਅਗਲੀ ਲਾਈਨ ਸ਼ਾਇਰ ਨੇ ਲਿਖੀ ਹੈ ਕਿ ਰੰਗਾਂ ਦੇ ਵਿੱਚ ਰੰਗਤ ਹੈ ਨਹੀਂ, ਵਿੱਚ ਦਿਲਾਂ ਦੇ ਠੰਡਕ ਹੈ ਨਹੀਂ, ਭਾਈਚਾਰੇ ਤੇ ਏਕੇ ਵਾਲੀ ਅੱਜ ਕੱਲ ਉਹ ਵੀ ਪੰਗਤ ਹੈ ਨਹੀਂ। ਸਬਰ ਸਿਦਕ ਤੇ ਜੱਤ ਸੱਤ ਮੁੱਕਿਆ, ਗਲਾ ਮੁਹੱਬਤਾਂ ਵਾਲਾ ਘੁੱਟਿਆ, ਤੇ ਸ਼ਾਹੂਕਾਰ ਤੋਂ ਡਰੇ ਜਮਾਨਾ ਤੇ ਮਾੜੇ ਨੂੰ ਰੋਬ ਵਿਖਾਈ ਜਾਂਦਾ। ਬਾਬਾ ਜੀ, ਮੁਰਗੇ ਬੱਕਰੇ ਤਾਂ ਗੱਲ ਪੁਰਾਣੀ, ਅੱਜ ਕੱਲ ਬੰਦਾ ਹੀ ਬੰਦੇ ਨੂੰ ਖਾਈ ਜਾਂਦਾ। ਸੋ ਅੱਗੇ ਲਿਖਿਆ ਸ਼ਾਇਰ ਨੇ, ਸ਼ਾਇਰ ਕੀ ਕਹਿੰਦਾ, ਅੱਜ ਕੱਲ ਜਿਹੜਾ ਅੱਜ ਕੱਲ ਜੋ ਹੋ ਰਿਹਾ ਵਾ ਉਹ ਬਿਆਨ ਕੀਤਾ ਸ਼ਾਇਰ ਨੇ। ਅੱਜ ਕੱਲ ਕੀ ਹੁੰਦਾ, ਕਹਿੰਦੇ ਹੁਸਨ ਬਨੌਟੀ ਮੁਖ ਤੇ ਚੜ ਜਾਂਦਾ, ਹੁਸਨ ਬਨੌਟੀ ਮੁਖ ਤੇ ਚੜ ਜਾਂਦਾ ਤੇ ਨਕਲੀ ਗੁੱਤ ਤੇ ਲਾਲ ਪਰਾਂਦਾ। ਸਾਦ ਮੁਰਾਦਗੀ ਸੁਹੱਪਣ ਹੈ ਨਹੀਂ, ਸੱਭਿਆਚਾਰ ਵੀ ਮੁੱਕਦਾ ਜਾਂਦਾ। ਸੁੱਚਾ ਹੈ ਨਹੀਂ, ਦੁੱਲਾ ਹੈ ਨਹੀਂ, ਜੱਗਾ ਜਿਉਣਾ ਬੁੱਲਾ ਹੈ ਨਹੀਂ, ਤੇ ਗਾਉਣ ਵਾਲਾ ਨਹੀਂ ਸਿੱਖਣ ਜਾਂਦਾ, ਬੇਸੁਰਾ ਹੀ ਗਾਈ ਜਾਂਦਾ। ਮੁਰਗੇ ਬੱਕਰੇ ਤਾਂ ਗੱਲ ਪੁਰਾਣੀ ਬਾਬਾ ਜੀ, ਅੱਜ ਕੱਲ ਬੰਦਾ ਹੀ ਬੰਦੇ ਨੂੰ ਖਾਈ ਜਾਂਦਾ। ਤਾੜੀ ਫੇਰ ਖੁੱਲ ਕੇ ਵਜਾਓ ਜੀ। ਇਹ ਜਿੱਦਾਂ ਜਿੱਦਾਂ ਤਾੜੀ ਤਾੜੀ ਵਜਾਓਗੇ ਨਾ ਤੁਸੀਂ, ਮੈਨੂੰ ਹੋਰ ਕੁਝ ਯਾਦ ਆਈ ਜਾਣਾ, ਤੇ ਜੇਕਰ ਤੁਸੀਂ ਪੈਸੇ ਦੇਣ ਲੱਗ ਪਏ ਫਿਰ ਮੈਂ ਚੁੱਪ ਹੀ ਨਹੀਂ ਕਰਨਾ। ਸੋ ਅਗਲੀ ਲਾਸਟ ਲਾਈਨ ਕਹਿਣ ਲੱਗਾ ਜੀ। ਸੋ ਕਹਿੰਦੇ ਜੋ ਅੱਜ ਕੱਲ ਹੋ ਰਿਹਾ ਜੀ, ਕਹਿੰਦੇ ਪੁੱਤਾਂ ਕੋਲੋਂ ਬਾਪੂ ਡਰਦਾ ਤੇ ਧੀਆਂ ਕੋਲੋਂ ਮਾਵਾਂ। ਇਦਾਂ ਹੀ ਆ ਜੀ, ਪੁੱਤਾਂ ਕੋਲੋਂ ਬਾਪੂ ਡਰਦਾ, ਧੀਆਂ ਕੋਲੋਂ ਮਾਵਾਂ, ਤੇ ਰਿਸ਼ਤਿਆਂ ਵਿੱਚ ਦਰਾਰਾਂ ਪਈਆਂ, ਰਿਸ਼ਤੇ ਕਿਵੇਂ ਨਿਭਾਵਾਂ। ਭੈਣ ਭਰਾ ਤੋਂ ਸੰਗ ਨਾ ਕਰਦੀ, ਆਪਣਾ ਵਰ ਉਹ ਆਪੇ ਹੀ ਵਰਦੀ, ਤੇ ਗੰਧਲਾ ਗੈਰਤ ਵਾਲਾ ਪਾਣੀ ਉਹ ਫਤਿਹਪੁਰੀ ਦੁਨੀਆ ਮੁੱਕ ਜਾਣੀ। ਤੇ ਲਿਖਣ ਵਾਲੇ ਨੇ ਹੁਣ ਕੇ ਲਿਖਣਾ, ਹਨੇਰੇ ਵਿੱਚ ਹੀ ਕਲਮ ਚਲਾਈ ਜਾਂਦਾ। ਮੁਰਗੇ ਬੱਕਰੇ ਤਾਂ ਗੱਲ ਪੁਰਾਣੀ, ਅੱਜ ਕੱਲ ਬੰਦਾ ਹੀ ਬੰਦੇ ਨੂੰ ਖਾਈ ਜਾਂਦਾ। ਮੁਰਗੇ ਬੱਕਰੇ ਤਾਂ ਗੱਲ ਪੁਰਾਣੀ, ਅੱਜ ਕੱਲ ਬੰਦਾ ਹੀ ਬੰਦੇ ਨੂੰ ਖਾਈ ਜਾਂਦਾ।